ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ। ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਨਿਸ਼ਕਾਮ ਸੇਵਾ ਦਲ ਨਿਰਮਲ ਡੇਰਾ ਨਮਾਦਾ ਸਮੂਹ ਸਹਿਯੋਗੀ ਨਗਰਾਂ ਦੇ ਵੱਲੋਂ ਹਰ ਸਾਲ ਮੁੱਖ ਡਿਉਢੀ ਦੇ, ਸ੍ਰੀ ਫਤਿਹਗੜ੍ਹ ਸਾਹਿਬ ਦੀ ਮੁੱਖ ਡਿਉਢੀ ਦੇ ਬਿਲਕੁਲ ਸਾਹਮਣੇ ਰੇਲਵੇ ਸਟੇਸ਼ਨ ਦੇ ਉੱਪਰ ਸੰਤ ਬਾਬਾ ਹਰਦੇਵ ਸਿੰਘ ਜੀ ਲੂਲੋਂ ਵਾਲੇ, ਸਿੱਖ ਕੌਮ ਦੇ ਮਹਾਨ ਵਿਦਵਾਨ ਤੇ 20ਵੀਂ ਸਦੀ ਦੇ ਅਵਤਾਰ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਾਰ ਕਿਰਪਾ ਦੁਆਰਾ ਇਹ ਲੰਗਰਾਂ ਦੀ ਮਹਾਨ ਸੇਵਾ ਚੱਲਦੀ ਹੈ। ਸੋ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਇਸ ਸਾਲ ਵੀ ਸਾਰੇ ਨਗਰਾਂ ਦੇ ਵੱਲੋਂ ਰਲ ਮਿਲ ਕੇ ਨਗਰਾਂ ਦੀ ਸੇਵਾ ਨਿਭਾਈ ਗਈ ਹੈ। ਸੋ ਨਗਰ ਹਰਨਾਮਪੁਰਾ, ਗੁੱਜਰਾਂ, ਖਨਾਲ, ਨਮਾਦਾ, ਨਿਜ਼ਾਮਪੁਰ, ਜਾਗੋਵਾਲ, ਸਾਹਵਣ ਤੇ ਭਾਈ ਕੀ ਤਲਵੰਡੀ, ਮੰਝੂ ਕੀ ਤਲਵੰਡੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇੜਿਓਂ ਨਗਰ ਆਪਣਾ ਗੋਲੇਆਲਾ ਨਗਰ, ਪਿਛਲੇ ਸਾਲ ਤੋਂ ਲੈ ਕੇ ਇਹ ਨਗਰ ਲੱਕੜਾਂ ਦੀ ਸੇਵਾ ਨਿਭਾਉਂਦਾ ਤੇ ਮਾਲੀ ਮਦਦ, ਮਾਇਆ ਦੀ ਸੇਵਾ ਇਹ ਨਗਰ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਲੰਗਰ ਦੇ ਵਿੱਚ ਹਰ ਸਾਲ ਨਗਰ ਪੁੱਜਦਾ ਹੈ। ਬੇਨਤੀ ਹੈ ਭਾਈ, ਇਸੇ ਤਰ੍ਹਾਂ ਸਤਿਗੁਰ ਕਿਰਪਾ ਕਰਨ, ਹੋਰ ਵੀ ਇਹਨਾਂ ਦੇ ਇਲਾਕੇ ਦੇ ਨਗਰ ਜਾਂ ਜਿੱਥੋਂ ਵੀ ਕੋਈ ਸੰਗਤਾਂ ਨੇ ਦੂਰ ਜੁੜਨਾ ਹੁੰਦਾ ਹੈ, ਉਹ ਇਸੇ ਤਰ੍ਹਾਂ ਹੁੰਦਾ ਹੈ ਭਾਈ, ਸਾਰੇ ਨਗਰਾਂ ਨੇ ਰਲ ਮਿਲ ਕੇ ਇੱਥੇ ਸੇਵਾ ਨਿਭਾਉਣੀ ਹੁੰਦੀ ਹੈ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਸ਼ਹੀਦਾਂ ਦੀ ਧਰਤੀ ਤੇ ਆਉਂਦੇ ਆ, ਸਾਰੇ ਰਲ ਮਿਲ ਕੇ ਸੇਵਾ ਨਿਭਾਇਆ ਕਰੋ। ਇਸੇ ਤਰ੍ਹਾਂ ਵੱਧ ਤੋਂ ਵੱਧ ਇਹ ਜੋ ਨੌਜਵਾਨਾਂ ਦਾ, ਜਿਵੇਂ ਗੋਲੇਵਾਲ ਇਲਾਕੇ ਦੀ ਸੰਗਤ ਹੈ, ਇਹ ਗੋਲੇਵਾਲ ਵਾਲੇ ਨਗਰਾਂ ਦੇ ਨਾਲ ਜੁੜ ਕੇ ਚੱਲੋ, ਇਲਾਕੇ ਦੀ ਸੰਗਤ ਉਧਰਲੇ ਨਗਰਾਂ ਦੀ। ਇਸੇ ਤਰ੍ਹਾਂ ਆਪਾਂ ਇਲਾਕੇ ਦੀ ਸੰਗਤ ਇੱਕ ਇੱਕ ਨਗਰ ਮੁਖੀ ਬਣ ਕੇ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਗਰ ਲੰਗਰਾਂ ਦੇ ਵਿੱਚ ਜੁੜਿਆ ਕਰੋ। ਮਹਾਰਾਜ ਕਿਰਪਾ ਕਰਨ, ਇਹਨਾਂ ਸਾਰੇ ਨਗਰ ਦੇ ਬੱਚਿਆਂ ਤੇ ਗੋਲੇਵਾਲ ਦੀ ਸੰਗਤ ਤੇ ਮਿਹਰਾਂ ਭਰਿਆ ਹੱਥ ਰੱਖਣ, ਜੋ ਦੋਏ ਲੰਗਰਾਂ ਦੇ ਲੱਕੜਾਂ ਦੀ ਸੇਵਾ ਲੈ ਕੇ ਆਏ ਨੇ, ਲੰਗਰ ਸ੍ਰੀ ਮੁਕਤਸਰ ਸਾਹਿਬ ਵਿਖੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿੰਨੀ ਵੀ ਲੱਕੜ ਲੱਗੀ ਹੈ, ਇਹ ਨਗਰ ਨੇ ਸੇਵਾ ਨਿਭਾਈ ਹੈ, ਮਾਲੀ ਮਦਦ ਵੀ ਭੇਜੀ ਹੈ। ਚੜ੍ਹਦੀਆਂ ਕਲਾ ਕਰਨ ਮਹਾਰਾਜ, ਅੱਗੇ ਵਾਸਤੇ ਇਸੇ ਤਰ੍ਹਾਂ ਤੁਹਾਨੂੰ ਸੇਵਾ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਕਰਕੇ ਜਾਵੇ, ਨਿਹਾਲ ਜਾਵੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀਆਂ ਦੇ ਮਨ ਨੂੰ ਭਾਵੇ।
ਵਾਲੇ ਸਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਫਤਿਹ ਦਿਓ ਵੀ ਇਹਨਾਂ ਨੂੰ।